ਇਹ ਤਾਂ ਟਰੱਕ ਵਾਲੇ ਦੀ ਗਲਤੀ, ਉਹ ਆ ਕੇ ਕਾਰ ਦੇ ਵਿੱਚ ਵੱਜਿਆ ਸਿੱਧਾ।
ਅੱਛਾ।
ਕਾਰ ਤਾਂ ਆਪਣੀ ਸਾਈਡ ਤੇ ਜਾ ਰਹੀ ਸੀ, ਕਾਰ ਵਾਲੀ ਸਾਈਡ ਆ ਕੇ ਵੱਜਿਆ ਟਰੱਕ।
ਅੱਧੇ ਪੌਣੇ ਘੰਟੇ ਤੋਂ ਬਾਅਦ ਜਿਹੜੀ ਐਂਬੂਲੈਂਸ ਉਸ ਜਗ੍ਹਾ ਦੇ ਉੱਤੇ ਪਹੁੰਚੀ ਹੈ, ਜੇ ਉਸ ਦੇ ਵਿੱਚ ਵੀ ਸੁਵਿਧਾ ਹੁੰਦੀ, ਆਕਸੀਜਨ ਵੈਂਟੀਲੇਟਰ ਹੁੰਦਾ, ਤਾਂ ਸ਼ਾਇਦ ਸੰਦੀਪ ਸਿੰਘ ਦੀ ਜਾਨ ਬਚਾਈ ਜਾ ਸਕਦੀ ਸੀ। ਕਿਉਂਕਿ ਡਾਕਟਰਾਂ ਨੇ ਇਸ ਗੱਲ ਨੂੰ ਲੈ ਕੇ ਇਹ ਗੱਲ ਆਖੀ ਹੈ ਕਿ ਜੇਕਰ ਉਹ ਮੌਕੇ ਤੇ ਸਮੇਂ ਤੋਂ ਪਹਿਲਾਂ ਸਮਾਂ ਰਹਿੰਦਿਆਂ ਜੇ ਉਹ ਲੈ ਆਉਂਦੇ ਤਾਂ ਅਸੀਂ ਕੁਝ ਨਾ ਕੁਝ ਕਰ ਸਕਦੇ ਸੀ। ਪਟਵਾਰੀ ਸੀਗੇ?
ਹਾਂ, ਡੈਥ ਕੇਸ ਤੇ ਲੱਗੇ ਸੀ ਫਾਦਰ ਵਾਲੇ।
ਤੇ ਕਿੰਨਾ ਕੁ ਅੱਛਾ, ਪਿਤਾ ਜੀ ਪਹਿਲਾਂ ਇਹਨਾਂ ਦੇ ਪਟਵਾਰੀ ਸੀਗੇ, ਕਾਨੂੰਗੋ ਸੀਗੇ?
ਹਾਂਜੀ ਹਾਂਜੀ ਹਾਂਜੀ। ਕਾਨੂੰਗੋ ਜੀ।
ਅੱਛਾ, 3 ਸਾਲ ਪਹਿਲਾਂ ਉਹਨਾਂ ਦੀ ਕੋਰੋਨਾ ਟਾਈਮ ਦੇ ਵਿੱਚ।
ਹਾਂਜੀ ਹਾਂਜੀ, ਉਦੋਂ ਸੀ।
ਇਹ ਦੁੱਖ ਦਾ ਜਿਹੜੀ ਘੜੀ ਆ, ਇਹ ਇੱਕ ਪਰਿਵਾਰ ਤੇ ਨਹੀਂ ਬਲਕਿ ਅਸੀਂ ਕਹਾਂਗੇ ਕਿ ਦੋ ਪਰਿਵਾਰਾਂ ਦੇ ਵਿੱਚ ਹੋਈ ਹੈ। ਇੱਕ ਲੜਕੀ ਦੇ ਜਿਹੜੇ ਪਿਤਾ ਜੀ ਬੈਠੇ ਹੋਏ ਨੇ, ਕੋਮਲ ਉਸ ਲੜਕੀ ਦਾ ਨਾਮ ਹੈ, ਜਿਹਨੇ ਇੱਕ ਸੁਹਾਗ ਦਾ ਰੰਗ ਜਿਹੜਾ ਇੱਕ ਵੇਖਣਾ ਸੀ ਤੇ ਉਹ ਕਿਤੇ ਨਾ ਕਿਤੇ ਅੱਜ ਉਹ ਪਰਿਵਾਰ ਦੇ ਵਿੱਚ ਵੀ ਦੁੱਖ ਦਾ ਮਾਹੌਲ ਆ। ਉਹਨਾਂ ਦੇ ਪਰਿਵਾਰ ਦੇ ਪਿਤਾ, ਲੜਕੀ ਦੇ ਪਿਤਾ ਜੀ ਬੈਠੇ ਨੇ। ਸਰ, ਨੈਗਲੀਜੈਂਸੀ ਕਿਹਦੀ ਵੇਖਦੇ ਹੋ ਤੁਸੀਂ, ਨਲਾਇਕੀ ਕਿਹਦੀ ਵੇਖਦੇ ਹੋ ਇਸ ਪੂਰੀ ਘਟਨਾ ਦੇ ਵਿੱਚ?
ਇਸ 'ਚ ਤਾਂ ਟਰੱਕ ਵਾਲੇ ਦੀ ਗਲਤੀ, ਹਟਿਆ, ਉਹ ਆ ਕੇ ਕਾਰ ਦੇ ਵਿੱਚ ਵੱਜਿਆ ਸਿੱਧਾ।
ਅੱਛਾ।
ਕਾਰ ਤਾਂ ਆਪਣੀ ਸਾਈਡ ਤੇ ਜਾ ਰਹੀ ਸੀ, ਕਾਰ ਵਾਲੀ ਸਾਈਡ ਆ ਕੇ ਵੱਜਿਆ ਟਰੱਕ।
ਅਸੀਂ ਗੱਲ ਕਰ ਰਹੇ ਸੀਗੇ ਕਿ ਚਾਹੁੰਦੇ ਤਾਂ ਬਚਾ ਸਕਦੇ ਸੀਗੇ, ਪਰ ਨਲਾਇਕੀ ਅਣਗਹਿਲੀ ਕਿਹਦੀ ਹੈ?
ਹਾਂਜੀ, ਸਭ ਨਲਾਇਕੀ ਦਾ ਜੀ ਪ੍ਰਸ਼ਾਸਨ ਦੀ ਹੈ। ਜੇ ਐਂਬੂਲੈਂਸਾਂ ਦੀ ਸਹੂਲਤ ਸਹੀ ਹੋਵੇ ਤਾਂ ਸਭ ਕੁਝ ਹੋ ਸਕਦਾ ਸੀ।
ਹੂੰ
ਜਿਹੜੀ ਐਂਬੂਲੈਂਸ ਪੌਣੇ ਘੰਟੇ ਬਾਅਦ ਐਕਸੀਡੈਂਟ ਤੋਂ ਬਾਅਦ ਪਹੁੰਚੀ ਹੈ, ਉਹ ਛੇਤੀ ਜਲਦੀ ਵੀ ਪਹੁੰਚ ਸਕਦੀ ਸੀ, ਪਰ ਜਦੋਂ ਆਈ ਉਹਦੇ ਵਿੱਚ ਸਿਰਫ ਡਰਾਈਵਰ ਸੀ, ਨਾ ਉਹਦੇ 'ਚ ਆਕਸੀਜਨ ਸੀ, ਨਾ ਕੋਈ ਫਸਟ ਏਡ ਸੀ, ਕੁਛ ਵੀ ਹੈ ਨਹੀਂ ਸੀ।
ਹੂੰ ਹੂੰ
ਆਰਾਮਦਾਰੀ ਨਾਲ ਉਹ ਲੈ ਕੇ ਗਿਆ।
ਹੂੰ
ਜੇ ਉਹ ਜਲਦੀ ਪਹੁੰਚਾ ਦਿੰਦਾ ਤਾਂ ਹੋ ਸਕਦਾ ਸੀ ਸਾਡੇ ਬੱਚੇ ਦੀ ਜਾਨ ਬਚ ਜਾਂਦੀ। ਅਸੀਂ ਤਾਂ ਇਹੀ ਕਹਾਂਗੇ ਜੀ ਵੀ ਜੇ ਪ੍ਰਸ਼ਾਸਨ ਸਹੀ ਸਹੂਲਤਾਂ ਦੇਵੇ ਤਾਂ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦੀ ਕੋਈ ਜਾਨ ਨਾ ਜਾਵੇ।
ਹੂੰ
ਇਹੀ ਕਹਿ ਸਕਦੇ ਹਾਂ ਇਸ ਤਰ੍ਹਾਂ ਵੀ ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਐਂਬੂਲੈਂਸ ਟਾਈਮ 'ਤੇ ਪਹੁੰਚੇ।
ਹੂੰ ਵਾਹਿਗੁਰੂ। ਸੋ ਇਹ ਪੂਰੀ ਇਸ ਘਟਨਾਕ੍ਰਮ ਦੇ ਵਿੱਚ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਜਿਹੜੀ ਵੱਡੀ ਇੱਕ ਪਹਿਲਾਂ ਜੇਕਰ ਉਸ ਮੌਕੇ ਦੇ ਉੱਤੇ ਪਿੰਡ ਵਾਸੀ ਜੇਕਰ ਚਾਹੁੰਦੇ ਤਾਂ ਉਹ ਆਪਣੇ ਕਿਸੇ ਵੀ ਸਾਧਨ ਵਹੀਕਲ ਦੇ ਵਿੱਚ ਜੇਕਰ ਸੰਦੀਪ ਨੂੰ ਹਸਪੀਟਲਾਈਜ਼ਡ ਕਰਦੇ ਤਾਂ ਸ਼ਾਇਦ ਜਾਨ ਬਚਾਈ ਜਾ ਸਕਦੀ ਸੀ। ਦੂਸਰੇ ਨੰਬਰ ਦੇ ਉੱਤੇ ਤੇ ਜੇਕਰ ਉਹ ਅੱਧੇ ਪੌਣੇ ਘੰਟੇ ਤੋਂ ਬਾਅਦ ਜੇ ਜਿਹੜੀ ਐਂਬੂਲੈਂਸ ਉਸ ਜਗ੍ਹਾ ਦੇ ਉੱਤੇ ਪਹੁੰਚੀ ਹੈ, ਜੇ ਉਸ ਦੇ ਵਿੱਚ ਵੀ ਸੁਵਿਧਾ ਹੁੰਦੀ, ਆਕਸੀਜਨ ਵੈਂਟੀਲੇਟਰ ਹੁੰਦਾ, ਤਾਂ ਸ਼ਾਇਦ ਸੰਦੀਪ ਸਿੰਘ ਦੀ ਜਾਨ ਬਚਾਈ ਜਾ ਸਕਦੀ ਸੀ। ਕਿਉਂਕਿ ਡਾਕਟਰਾਂ ਨੇ ਇਸ ਗੱਲ ਨੂੰ ਲੈ ਕੇ ਇਹ ਗੱਲ ਆਖੀ ਹੈ ਕਿ ਜੇਕਰ ਉਹ ਮੌਕੇ ਤੇ ਸਮੇਂ ਤੋਂ ਪਹਿਲਾਂ ਸਮਾਂ ਰਹਿੰਦਿਆਂ ਜੇ ਉਹ ਲੈ ਆਉਂਦੇ ਤਾਂ ਅਸੀਂ ਕੁਝ ਨਾ ਕੁਝ ਕਰ ਸਕਦੇ ਸੀ। ਪਰ ਅੱਜ ਇਹ ਸਾਰੀ ਅਣਗਹਿਲੀ ਤੇ ਸੰਦੀਪ ਸਿੰਘ ਦਾ ਜਾਣਾ ਉਹ ਦੋ ਪਰਿਵਾਰਾਂ ਨੂੰ ਇਸ ਤਰੀਕੇ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਪਾ ਗਿਆ, ਜੋ 3 ਸਾਲ ਪਹਿਲਾਂ ਉਹ ਦੁੱਖ ਉਸਦੇ ਪਿਤਾ ਦੀ ਮੌਤ ਦੇ ਕਾਰਨ ਉਹਨਾਂ ਨੇ ਦੇਖਿਆ ਸੀ। ਅੱਜ ਉਸ ਪਰਿਵਾਰ ਦੇ ਵਿੱਚ ਜੋ ਖੁਸ਼ੀਆਂ ਸੀ, ਉਹ ਸਿਰਫ 12 ਤਰੀਕ ਨੂੰ ਉਹਨਾਂ ਦਾ ਵਿਆਹ ਹੋਇਆ ਸੀ ਤੇ ਉਹ 2 ਦਿਨਾਂ ਤੋਂ ਬਾਅਦ ਜੋ ਖੁਸ਼ੀਆਂ ਦਾ ਮਾਹੌਲ ਉਹਨਾਂ ਦਾ ਆਉਣਾ ਸੀ ਜਾਂ ਚੱਲ ਰਿਹਾ ਸੀ, ਉਹ ਦੁੱਖ ਦੇ ਵਿੱਚ ਤਬਦੀਲ ਹੋਇਆ। ਸੋ ਵੱਡੀ ਇੱਕ ਨੈਗਲੀਜੈਂਸੀ, ਵੱਡੀ ਇੱਕ ਅਣਗਹਿਲੀ ਸਾਡੇ ਪ੍ਰਸ਼ਾਸਨ ਦੀ, ਤੇ ਹੋ ਸਕਦਾ ਸੀ ਕਿ ਸ਼ਾਇਦ ਮਨੁੱਖਤਾ ਦੀ ਇੱਕ ਜ਼ਿੰਮੇਵਾਰੀ ਉੱਥੋਂ ਦੇ ਲੋਕਾਂ ਨੇ ਵੀ ਜੇ ਨਿਭਾਈ ਹੁੰਦੀ ਤਾਂ ਸੰਦੀਪ ਸਿੰਘ ਸਾਡੇ ਵਿਚਾਲੇ ਹੋਣਾ ਸੀ, ਪਰ ਅਫਸੋਸ ਅੱਜ ਸੰਦੀਪ ਸਾਡੇ ਵਿੱਚ ਨਹੀਂ ਹੈ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ।